ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਾਂ ਮੇਰਾ ਹਾਸਾ ਹੀ ਨਿਕਲੀ ਜਾਂਦਾ ਆ। ਪਤਾ ਨਹੀਂ ਸਾਡੇ ਨਾਲ ਕੁਝ ਹੋਇਆ ਹੀ ਇਦਾਂ ਦਾ ਵੀ ਮੈਂ ਕਹਿੰਦੀ ਹੁੰਦੀ ਇੱਕ ਕ- ਅਹ ਆਪਾਂ ਕਈ ਵਾਰੀ ਇਹ ਫਿਲਮਾਂ 'ਚ ਜਾਂ ਆਪਾਂ ਨਾਟਕਾਂ ਦੇ ਵਿੱਚ ਇਹੋ ਜਿਹੀਆਂ ਆਪਾਂ ਗੱਲਾਂ ਦੇਖੀਆਂ ਜੋ ਸਾਡੇ ਨਾਲ ਕੱਲ੍ਹ ਹੋ ਗਈ। ਇਹ ਗੱਲ ਹੋਈ ਵੀ ਸਾਨੂੰ ਨਾ ਕਿਸੇ ਭੈਣ ਸਾਡੀ ਸੀਗੀ, ਉਹਨਾਂ ਨੇ ਸਾਨੂੰ ਅਹ ਮਕਾਨ ਦਾ ਮਹੂਰਤ ਕੀਤਾ ਤੇ ਸਾਨੂੰ ਬੁਲਾਇਆ ਸੀ। ਦੇਖੋ ਵੀ ਹੁਣ ਮਕਾਨ ਲਿਆ ਤਾਂ ਆਪਾਂ ਪਹਿਲੀ ਵਾਰੀ ਗਏ ਉਹਨਾਂ ਦੇ ਘਰ। ਤੇ ਜਿੱਦਾਂ ਜਿੱਦਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਇੱਦਾਂ ਇੱਦਾਂ ਕਰਕੇ ਪਹੁੰਚ ਜਾਇਓ, ਤੇ ਆਪਾਂ ਉਸੇ ਤਰ੍ਹਾਂ ਯਾਨੀ ਕਿ ਉਸ ਸਾਈਡ ਤੇ ਆਪਾਂ ਉਸੇ ਤੇ ਇੱਦਾਂ ਹੀ ਪਹੁੰਚ ਗਏ ਹਨਾ। ਤੇ ਪਰ ਸਾਨੂੰ ਪ੍ਰੋਪਰ ਗਲੀ ਦਾ ਜਿਹੜਾ ਨਹੀਂ ਸੀ ਪਤਾ। ਜਿੱਦਾਂ ਉਹਨਾਂ ਨੇ ਸਾਨੂੰ ਕਿਹਾ ਵੀ ਸੱਜੇ ਹੱਥ ਆ ਕੇ ਤੁਹਾਨੂੰ ਅੱਗੇ ਵੀ ਟੈਂਟ ਵਗੈਰਾ ਦਿਸ ਜਾਣਗੇ ਲੱਗੇ ਹੋਏ, ਤਾਂ ਇਸੇ ਤਰ੍ਹਾਂ ਹੋਇਆ ਕਿ ਆਪਾਂ ਨਾ ਪਹਿਲਾਂ ਕਿਸੇ ਹੋਰ ਗਲੀ ਦੇ ਵਿੱਚ ਚਲੇ ਗਏ। ਤੇ ਜਦ ਮੈਂ ਥੋੜ੍ਹਾ ਜਿਹਾ ਅੱਗੇ ਗਈ ਨਾ, ਥੋੜ੍ਹਾ ਜਿਹਾ ਮੈਨੂੰ ਮਨ ਨੂੰ ਲੱਗਾ ਵੀ ਇਹ ਹੈ ਨਾ ਨਹੀਂ ਹੋ ਸਕਦਾ, ਵੀ ਇਹ ਘਰ ਨਹੀਂ ਹੋਣਾ। ਤੇ ਉਹ ਮੈਨੂੰ ਤਾਂ ਲੱਗਾ ਵੀ ਮੈਂ ਇੱਕ ਜਨਾਨੀ ਦੇ ਚਿੱਟੀ ਚੁੰਨੀ ਲਈ ਹੋਈ ਦੇਖ ਲਈ। ਅਸੀਂ ਰਿਕਸ਼ੇ ਤੋਂ ਵੀ ਉਤਰ ਗਈਆਂ, ਆਪਣੇ ਗਿਫਟ ਜਿਹੜਾ ਲਿਆ ਸੀ ਉਹ ਵੀ ਬਾਹਰ ਕੱਢ ਲਿਆ। ਤੇ ਕਿਤੇ ਹਾਏ ਸਾਨੂੰ ਇੰਨਾ ਜਾਣੀ ਕਿ ਹੋਇਆ ਵੀ ਐਨ ਇੱਕ ਉਹੀ ਫਿਲਮ ਸਟੋਰੀ ਵਾਂਗੂ ਜਾਣੀ ਕਿ ਸਾਨੂੰ ਲੱਗਾ ਵੀ ਸਾਡੇ ਨਾਲ ਸੱਚੀ ਉਹੀ ਹੋ ਜਾਣਾ ਸੀ। ਸ਼ੁਕਰ ਕਰਦੇ ਹਾਂ ਕਿਉਂਕਿ ਆਪਾਂ ਕਿਹੜਾ ਉਹਨਾਂ ਦੇ ਰਿਸ਼ਤੇਦਾਰ ਆ, ਉਹਨੂੰ ਵੀ ਨਹੀਂ ਸੀ ਜਾਣਦੇ। ਤੇ ਉੱਥੇ ਜਾ ਕੇ ਮੈਂ ਇਹੀ ਕਹਿਣਾ ਸੀ ਭੈਣ ਜੀ ਕਿੱਥੇ ਆ, ਤੇ ਸਾਡੇ ਨਾਲ ਉਹੀ ਗੱਲ ਹੋ ਜਾਣੀ ਸੀ। ਤੇ ਉੱਥੇ ਤਾਂ ਸੀਗਾ ਜੀ ਕੋਈ ਮਰਗ ਦਾ ਭੋਗ ਸੀ। ਤੇ ਮੈਂ ਕਿਹਾ ਅਸੀਂ ਚੰਗੇ ਟਾਈਮ ਦੇਖ ਲਿਆ, ਨਹੀਂ ਤਾਂ ਸਾਡੇ ਨਾਲ ਦੇਖ ਲਓ ਵੀ ਕੀ ਹੋਣਾ ਸੀਗਾ।
ਗਿਫਟ 'ਚ
ਤਾਂ ਅਸੀਂ ਫਟਾਫਟ ਫੇਰ ਰਿਕਸ਼ੇ ਤੇ ਬਹਿ ਗਈਆਂ, ਆਪਣਾ ਗਿਫਟ ਗੁਫਟ ਫੇਰ ਲਿਫਾਫਿਆਂ 'ਚ ਪਾ ਲਿਆ। ਤੇ ਫਿਰ ਗਏ ਜੀ ਦੋ ਤਿੰਨ ਗਲੀਆਂ ਛੱਡ ਕੇ ਅੱਗੇ ਜਾ ਕੇ, ਯਾਨੀ ਕਿ ਉਹ ਬਿਲਕੁਲ ਉਸੇ ਹੱਥ ਉਸੇ ਤਰ੍ਹਾਂ ਟੈਂਟ ਉਹਨਾਂ ਦੇ ਵੀ ਲੱਗਾ ਹੋਇਆ। ਫਿਰ ਆਪਾਂ ਉੱਥੇ ਗਏ ਮਹੂਰਤ ਤੇ, ਤੇ ਫਿਰ ਆਪਾਂ ਚਲੋ ਜੀ ਹੈ ਨਾ ਉੱਥੇ ਦੱਸਿਆ ਤਾਂ ਹੈ ਨਹੀਂ ਵੀ ਅਸੀਂ ਇੱਦਾਂ ਇੱਦਾਂ ਕਰਕੇ ਪਹੁੰਚ ਗਈਆਂ, ਪਰ ਸਾਨੂੰ ਬਹੁਤ ਯਾਨੀ ਕਿ ਹਾਸਾ ਵੀ ਆਵੇ ਤੇ ਆਪਣੇ ਆਪ ਨੂੰ ਵੀ ਯਾਨੀ ਹੋਰ ਤਰ੍ਹਾਂ ਵੀ ਮਹਿਸੂਸ ਹੁੰਦਾ ਸੀ ਵੀ ਆਪਾਂ ਕੀ ਕਰਨ ਲੱਗੇ ਸੀ।
ਮੰਮੀ ਨੇ ਦੂਰੋਂ ਟੈਂਟ ਦੇਖਿਆ, ਕਹਿੰਦੇ ਕੱਢ ਕੱਢ ਗਿਫਟ, ਛੇਤੀ ਕਰ।
ਜਦ ਜੇ ਮੇਰੀ ਉਹ ਚਿੱਟੀ ਚੁੰਨੀ ਵਾਲੀ ਜਨਾਨੀ ਤੇ ਮੇਰੇ ਨਾ ਨਿਗਾਹ ਨਾ ਪੈਂਦੀ ਤੇ ਅਸੀਂ ਉੱਥੇ ਪਹੁੰਚ ਜਾਣਾ ਸੀਗਾ। ਤੇ ਫਿਰ ਅਗਲਿਆਂ ਨੇ ਕਹਿਣਾ ਸੀ ਸਾਡੇ ਬੇਬੇ ਮਰੀ ਆ ਜਾਂ ਸਾਡਾ ਪਾਪਾ ਮੁੱਕਾ ਆ, ਕੁਛ ਨਾ ਕੁਛ ਤਾਂ ਹੋਣਾ ਹੀ ਸੀਗਾ ਕਿਉਂਕਿ ਭੋਗ ਉਹ ਮਰਗ ਦਾ ਹੀ ਸੀ ਤੇ ਅਸੀਂ ਜਾਣਾ ਸੀ ਘਰ ਦੇ ਮਹੂਰਤ ਤੇ।
ਅਗਲੀ ਦੇ ਭਾਵੇਂ ਪਾਪਾ ਮੁੱਕਿਆ ਹੋਵੇ। ਪਾਪਾ ਮੁ ਹਾਂ ਸੱਚੀ।
ਦੇਖੋ ਜੀ ਸਾਡੇ ਨਾਲ ਕੱਲ੍ਹ ਇੱਦਾਂ ਦੀ ਹੋਈ, ਮੈਂ ਕਿਹਾ ਇਹ ਤਾਂ ਸੱਚੀ ਸਾਡਾ ਨਾਟਕਾਂ ਵਾਲਾ ਹੀ ਹਾਲ ਹੋ ਗਿਆ। ਤੇ ਫਟਾਫਟ ਅਸੀਂ ਰਿਕਸ਼ੇ ਤੇ ਬੈਠੀਆਂ, ਭਾਈ ਨੂੰ ਸਾਡੇ ਵੱਲੋਂ ਲੋਕੀ ਹੈ ਨਾ ਉੱਤੋਂ ਦੀ ਉਹ ਦੇਖਦੀ ਵੀ ਸੀ ਇੱਕ ਜਨਾਨੀ ਵੀ ਇਹਨਾਂ ਦੇ ਕੋਲ ਗਿਫਟ ਫੜਿਆ ਹੋਇਆ ਆ। ਤੇ ਜਦ ਗਾਹਾਂ ਗਏ ਤਾਂ ਫੇਰ ਪਤਾ ਲੱਗਾ ਵੀ ਇਹ ਸਾਡੇ ਵੱਲ ਕਾਹਤੋਂ ਦੇਖਦੀ ਸੀ। ਤੇ ਸੱਚੀ ਸਾਡੇ ਤਾਂ ਸਾਡੇ ਨਾਲ ਬਹੁਤ ਗੱਲ ਹੋਈ ਉੱਦਾਂ। ਤੇ
ਕਿਉਂਕਿ ਸੇ ਉਸੇ ਦਿਨ, ਮਤਲਬ ਕੱਲ ਸੇਮ ਦਿਨ ਨਾ ਕਾਫੀ ਟੈਂਟ ਲੱਗੇ ਸੀ।
ਸੇਮ ਦਿਨ ਸੇਮ ਸਾਈਡ, ਜਿੱਦਾਂ ਜਿੱਦਾਂ ਉਹਨਾਂ ਨੇ ਦੱਸਿਆ ਉੱਦਾਂ ਉੱਦਾਂ ਹੀ ਅਸੀਂ ਚਲੇ ਗਏ, ਪਰ ਗਲੀਆਂ ਦਾ ਫਰਕ ਸੀ ਨਾ, ਇਹ ਨਹੀਂ ਪਤਾ ਲੱਗਾ ਸਾਨੂੰ ਕਿਉਂਕਿ ਨਵੇਂ ਥਾਂ ਜਾਣਾ ਨਵਾਂ ਤਾਂ ਨਹੀਂ ਸੀ ਪਤਾ ਸਾਨੂੰ।
ਹੂੰ ਹੂੰ।
ਜੇ ਪਹਿਲਾਂ ਗਏ ਹੁੰਦੇ ਤਾਂ ਸ਼ਾਇਦ ਪਤਾ ਹੁੰਦਾ ਹਨਾ। ਤੇ ਸਾਡੇ ਨਾਲ ਇੱਦਾਂ ਹੋਈ ਜੀ, ਤੁਹਾਡੇ ਨਾਲ ਤਾਂ ਨਹੀਂ ਕਦੇ ਇੱਦਾਂ ਹੋਈ? ਮੈਂ ਕਿਹਾ ਅੱਗੇ ਫਿਲਮਾਂ 'ਚ ਇੱਦਾਂ
ਤੁਸੀਂ ਵੀ ਗਾਂਹ ਟੈਂਟ ਦੇਖ ਕੇ ਵੜ ਨਹੀਂ ਜਾਣਾ ਕਿਤੇ ਵੀ।
ਕਦੇ ਵੀ ਤੁਸੀਂ ਜਾਣਾ ਹੈ ਨਾ, ਐਨ ਪ੍ਰੋਪਰ ਡਰੈਸ ਲੈ ਕੇ ਜਾਇਓ, ਕਿਤੇ ਇੱਦਾਂ ਸਾਡੇ ਵਾਂਗੂ ਨਾ ਹੋ ਜਾਵੇ ਤੁਹਾਡੇ ਨਾਲ, ਹਨਾ। ਤੇ ਮੈਂ ਮੈਂ ਕਿਹਾ ਇੱਦਾਂ ਉਹ ਦੇਖਦੇ ਹੁੰਦੇ ਸੀ ਆਪਾਂ ਵੀ ਅਚਾਨਕ ਜਾ ਵੜੇ ਤਾਂ ਕਹਿਣਾ ਤੁਹਾਨੂੰ ਬਹੁਤ ਬਹੁਤ ਵਧਾਈਆਂ, ਕਿਤੇ ਹਾਏ ਕਿਤੇ ਸਾਡੇ ਵਰਗਿਆਂ ਨੇ ਵੀ ਜਾ ਕੇ ਨਹੀਂ ਕਹਿ ਦਿੱਤਾ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਨਵੇਂ ਘਰ ਦੀਆਂ। ਤਾਂ ਅਗਲਿਆਂ ਨੇ ਤਾਂ ਕਹਿ ਦੇਣਾ ਸੀਗਾ ਸਾਡਾ ਬੇਬੇ ਮੁੱਕੀ ਆ ਜਾਂ ਸਾਡਾ ਪਾਪਾ ਮੁੱਕਾ ਆ। ਤੇ ਫਿਰ ਮੈਂ ਕਿਹਾ ਅਸੀਂ ਕੀ ਕਰਦੇ। ਤੇ ਰਿਕਸ਼ੇ ਵਾਲਾ ਵੀ ਹੱਸਣ ਲੱਗ ਪਿਆ, ਕਹਿੰਦਾ ਤੁਹਾਨੂੰ ਘਰ ਦਾ ਨਹੀਂ ਪਤਾ। ਸਾਡੇ ਨਾਲ ਤੇ ਜੀ ਕੱਲ੍ਹ ਇੱਦਾਂ ਦੀ ਹੋਈ। ਤੇ ਬਸ ਇੰਨਾ ਹੀ ਅੱਜ ਮੈਂ ਕਹਿਣਾ ਸੀਗਾ। ਤੇ ਸਾਡੀ ਵਹੁਟੀ ਵੀ ਬਹੁਤ ਹੱਸੀ ਜਾਵੇ, ਕਹਿੰਦੀ ਮੰਮੀ ਤੁਹਾਨੂੰ ਵੀ ਨਹੀਂ ਪਤਾ ਲੱਗਾ।
ਸੱਚੀ।
ਮੈਂ ਕਿਹਾ ਸ਼ੁਕਰ ਕਰ ਮੇਰੀ ਚਿੱਟੀ ਚੁੰਨੀ ਵਾਲੀ ਤੇ ਨਿਗਾਹ ਪੈ ਗਈ, ਨਹੀਂ ਤਾਂ ਜਾ ਵੜਨਾ ਸੀ ਉੱਥੇ ਹੀ ਕੱਲ੍ਹ ਅਸੀਂ।
ਮੈਂ ਕਿਹਾ ਕਿਤੇ ਬਿਨ ਬੁਲਾਏ ਮਹਿਮਾਨ ਨਾ ਹੋਈ, ਸਾਨੂੰ ਵੀ ਕੋਈ ਪੁੱਛੇ ਅਹ ਕਿਹਨਾਂ ਦੇ ਵੱਲੋਂ ਤੁਸੀਂ।
ਹਾਂ, ਕੁੜੀ ਵੱਲੋਂ ਮੁੰਡੇ ਵੱਲੋਂ ਬਾਅਦ ਚ ਪਤਾ ਲੱਗਣਾ ਸੀ ਵੀ ਇੱਥੇ ਕਾਹਦਾ ਵਾ ਭੋਗ ਪੈਂਦਾ ਹੈ।
ਹੋ ਗਿਆ।
ਆਹ ਤਾਂ ਸਾਡੇ ਨਾਲ ਹੋਈ, ਤੁਹਾਡੇ ਨਾਲ ਤਾਂ ਨਹੀਂ ਇੱਦਾਂ ਕਦੇ ਹੋਈ? ਜੇ ਹੋਈ ਆ ਤਾਂ ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਕਿਸੇ ਹੋਰ ਨਾਲ ਨਾ ਹੋਵੇ ਸਾਡੇ ਵਾਂਗੂ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਸ ਜੀ ਇੰਨਾ ਹੀ ਕਹਿਣਾ ਸੀ ਮੈਂ ਅੱਜ। ਸਤਿ ਸ੍ਰੀ ਅਕਾਲ।